ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਮੱਕੀ ਦੀ ਮੂਲੀ ਵਾਲੀ ਰੋਟੀ ਕਿਵੇਂ ਬਣਾ ਸਕਦੇ ਹੋ। ਕਣਕ ਦੀ ਮੂਲੀ ਵਾਲੀ ਰੋਟੀ ਤੁਸੀਂ ਸਭ ਨੇ ਹੀ ਖਾਈ ਹੋਏਗੀ। ਇੱਕ ਵਾਰ ਤੁਸੀਂ ਇਦਾਂ ਬਣਾ ਕੇ ਦੇਖਣਾ, ਇਹ ਬਹੁਤ ਵਧੀਆ ਲੱਗਦੀ ਹੈ ਤੇ ਇਹਦੇ ਵਿੱਚ ਕੋਈ ਫਿਲਿੰਗ ਵਗੈਰਾ ਨਹੀਂ ਆਪਾਂ ਕਰਨੀ, ਬਹੁਤ ਹੀ ਸੌਖੀ ਵੀ ਹੈ ਬਣਾਉਣੀ। ਇਹਦੇ ਲਈ ਅਸੀਂ ਲਏ ਹੈ ਜੀ ਮੂਲੀ ਲਈ ਅਸੀਂ, ਇਹਨੂੰ ਚੰਗੀ ਤਰ੍ਹਾਂ ਅਸੀਂ ਕੱਦੂਕਸ਼ ਕਰ ਲਿਆ ਹੈ। ਨਾਲ ਇਹਦੇ ਵਿੱਚ ਕੁਛ ਇਹਦੇ ਪੱਤੇ ਵੀ ਨੇ ਮੂਲੀ ਦੇ, ਉਹਦੇ ਨਾਲ ਵੀ ਫਲੇਵਰ ਅੱਛਾ ਆਉਂਦਾ, ਇਸ ਲਈ ਅਸੀਂ ਉਹ ਵੀ ਲੈ ਲਿਆ ਹੈ। ਤੇ ਆਪਾਂ ਲਵਾਂਗੇ ਜੀ ਮੱਕੀ ਦਾ ਆਟਾ, ਕਿਉਂਕਿ ਇਹ ਰੋਟੀ ਆਪਾਂ ਮੱਕੀ ਦੀ ਬਣਾਉਣ ਵਾਲੇ ਹਾਂ। ਇਹਦੇ ਵਿੱਚ ਆਪਾਂ ਆਪਣੀ ਮੂਲੀਆਂ ਪਾ ਲਾਂਗੇ ਤੇ ਕੁਝ ਹੋਰ ਮਸਾਲੇ ਵੀ ਪਾਵਾਂਗੇ। ਨਾਲ ਆਪਾਂ ਲਿਆਏ ਜੀ ਧਨੀਆ ਥੋੜ੍ਹਾ ਜਿਹਾ ਫਲੇਵਰ ਲਈ। ਇਹ ਵਾਲੀ ਰੋਟੀ ਦੇ ਵਿੱਚ ਕੋਈ ਵੀ ਫਿਲਿੰਗ ਵਗੈਰਾ ਕਰਨ ਦਾ ਜੱਬ ਨਹੀਂ ਹੈਗਾ। ਇਹ ਸਾਰਾ ਆਪਾਂ ਆਟੇ ਦੇ ਵਿੱਚ ਹੀ ਗੁੰਨਾਂਗੇ ਤੇ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜਲਦੀ ਵੀ ਬਣ ਜਾਂਦੀ ਹੈ ਜੀ। ਆਪਾਂ ਪਾਇਆ ਹੈ ਜੀ ਨਮਕ, ਆਪਣੇ ਟੇਸਟ ਦੇ ਅਕੋਰਡਿੰਗ ਪਾਣਾ ਹੈ। ਤੇ ਆਪਾਂ ਲਾਲ ਮਿਰਚ, ਇਹ ਵੀ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਣੀ ਹੈ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਤੇ ਉਸ ਤੋਂ ਇਲਾਵਾ ਆਪਾਂ ਉਰੇ ਪਾਇਆ ਹੈ ਜੀ ਚਾਟ ਮਸਾਲਾ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਆਪਾਂ ਜੀਰਾ ਪਾਊਡਰ ਵੀ ਪਾਇਆ ਹੈ ਜੀ। ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਇਹ ਵਾਲਾ ਜਿਹੜਾ ਆਪਾਂ ਆਟਾ ਗੁੰਨਾਂਗੇ ਜੀ, ਇਹ ਆਪਾਂ ਕੋਸੇ ਪਾਣੀ ਨਾਲ ਗੁੰਨਾਂਗੇ। ਤੁਸੀਂ ਠੰਡੇ ਪਾਣੀ ਨਾਲ ਨਹੀਂ ਗੁੰਨਣਾ ਤੇ ਪਾਣੀ ਬਹੁਤ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ, ਕੋਸਾ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਤੁਸੀਂ ਆਪਣੇ ਹੱਥ ਡੁਬੋ ਸਕੋ। ਉਹਦੇ ਨਾਲ ਆਪਾਂ ਇਹ ਆਟੇ ਨੂੰ ਗੁੰਨਾਂਗੇ। ਤੁਸੀਂ ਦੇਖ ਸਕਦੇ ਹੋ ਅਸੀਂ ਸਾਈਡ ਤੇ ਥੋੜ੍ਹਾ ਜਿਹਾ ਪਾਣੀ ਕੋਸਾ ਕਰ ਲਿਆ ਹੈ। ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਹੁਣ ਆਟਾ ਤਿਆਰ ਕਰਾਂਗੇ। ਕੋਸੇ ਪਾਣੀ ਨਾਲ ਜੀ ਇਹ ਆਟਾ ਬਹੁਤ ਸੌਫਟ ਲੱਗਦਾ ਹੈ। ਅਸੀਂ ਜੀ ਥੋੜ੍ਹੇ ਜਿਹੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਹੈ ਤੇ ਥੋੜ੍ਹੇ ਜਿਹੇ ਨੂੰ ਇਦਾਂ ਹੀ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਸਾਈਡ 'ਤੇ ਰੱਖ ਦਾਂਗੇ। ਆਪਾਂ ਇਹਦਾ ਥੋੜ੍ਹਾ ਥੋੜ੍ਹਾ ਕਰਕੇ ਗੁੰਨਾਂਗੇ ਤਾਂ ਹੋਰ ਵੀ ਛੇਤੀ ਰੋਟੀਆਂ ਬਣਨਗੀਆਂ ਤੇ ਸੌਫਟ ਵਧੀਆ ਬਣਨਗੀਆਂ। ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਰੋਟੀ ਬਣਾਉਣ ਲਈ ਪੇੜਾ ਲਵਾਂਗੇ, ਜਿਵੇਂ ਆਪਾਂ ਨਾਰਮਲ ਕਣਕ ਦੇ ਆਟੇ ਦਾ ਲੈਂਦੇ ਹਾਂ। ਕਈ ਲੋਕ ਇਹ ਰੋਟੀ ਬਣਾਉਣ ਲਈ ਥੱਲੇ ਲਿਫਾਫਾ ਵੀ ਵਿਛਾਉਂਦੇ ਨੇ ਜੀ, ਤੁਸੀਂ ਉਵੇਂ ਵੀ ਬਣਾ ਸਕਦੇ ਹੋ। ਅਸੀਂ ਥੱਲੇ ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਉੱਪਰ ਪੇੜਾ ਰੱਖ ਕੇ ਬਣਾਵਾਂਗੇ ਜੀ। ਇਹ ਰੋਟੀ ਲਈ ਅਸੀਂ ਆਪਣੇ ਹੱਥ ਗਿੱਲੇ ਕਰ ਲੈਣੇ ਜੀ ਤੇ ਅਸੀਂ ਥਪਾ ਥਪਾ ਕੇ ਰੋਟੀ ਤਿਆਰ ਕਰਾਂਗੇ। ਉੱਪਰ ਆਪਾਂ ਸੁੱਕਾ ਆਟਾ ਨਹੀਂ ਲਗਾਉਣਾ ਹੈਗਾ, ਹੱਥਾਂ ਨੂੰ ਆਪਾਂ ਉਹੀ ਕੋਸੇ ਪਾਣੀ ਦੇ ਵਿੱਚ ਗਿੱਲਾ ਕਰ ਕਰਕੇ ਰੋਟੀ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕੁਝ ਇਸ ਤਰੀਕੇ ਨਾਲ।
ਤੇ ਜਦ ਰੋਟੀ ਬਣ ਜਾਏਗੀ, ਆਪਾਂ ਇਹਨੂੰ ਤਵੇ ਤੇ ਪਾਵਾਂਗੇ। ਕਿਉਂਕਿ ਆਪਾਂ ਪਰਾਂਠੇ ਬਣਾ ਰਹੇ ਹਾਂ, ਇਸ ਲਈ ਆਪਾਂ ਦੋਨੋਂ ਪਾਸੇ ਘਿਓ ਲਾਵਾਂਗੇ ਤੇ ਇਹਨਾਂ ਨੂੰ ਪਰਾਂਠੇ ਵਾਂਗ ਹੀ ਸੇਕਾਂਗੇ ਜੀ। ਰੋਟੀ ਤਵੇ ਤੇ ਪਾਉਣ ਤੋਂ ਬਾਅਦ ਜੀ ਤੁਸੀਂ ਇੱਕੋ ਦਮ ਨਹੀਂ ਇਹਨੂੰ ਚੱਕਣਾ ਹੈਗਾ। ਥੋੜ੍ਹਾ ਜਿਹਾ ਜਦ ਤੁਹਾਨੂੰ ਲੱਗੇ ਵੀ ਹਾਂ ਰੋਟੀ ਥੱਲਿਓਂ ਪੱਕ ਚੁੱਕੀ ਹੈ, ਉਦੋਂ ਹੀ ਆਪਾਂ ਇਹਨੂੰ ਪਲਟਾਂਗੇ, ਨਹੀਂ ਤਾਂ ਇਹ ਟੁੱਟ ਜਾਏਗੀ। ਇਹ ਚੀਜ਼ ਦਾ ਤੁਸੀਂ ਬਹੁਤ ਧਿਆਨ ਰੱਖਣਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਜਦ ਰੋਟੀ ਤਵੇ ਦੇ ਚਿਪਕਣੋਂ ਹਟ ਗਈ ਸੀ, ਇਹਦਾ ਮਤਲਬ ਆਪਣੀ ਥੱਲਿਓਂ ਰੋਟੀ ਜਿਹੜੀ ਉਹ ਕੱਚੀ ਨਹੀਂ ਰਹੀ, ਉਦੋਂ ਆਪਾਂ ਇਹਨੂੰ ਪਲਟਣਾ ਹੈ। ਹੁਣ ਆਪਾਂ ਦੋਨੋਂ ਪਾਸੇ ਚੰਗੀ ਤਰ੍ਹਾਂ ਦੇਸੀ ਘਿਓ ਲਗਾ ਕੇ ਇਹਨੂੰ ਸੇਕਾਂਗੇ। ਇਹ ਪਰਾਂਠੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ ਜੀ। ਇਹਨੂੰ ਤੁਸੀਂ ਮਲਾਈ ਨਾਲ, ਦੇਸੀ ਘਿਓ ਨਾਲ ਜਾਂ ਦਹੀਂ ਨਾਲ ਇੰਜੋਏ ਕਰ ਸਕਦੇ ਹੋ। ਜਦ ਕਦੇ ਤੁਹਾਨੂੰ ਜਲਦੀ ਹੋਵੇ ਤੇ ਕੁਛ ਨਾ ਸੁੱਝੇ, ਤੁਸੀਂ ਆਹ ਬਣਾ ਸਕਦੇ ਹੋ, ਕਿਉਂਕਿ ਇਹ ਜਲਦੀ ਵੀ ਬਣ ਜਾਂਦੇ ਨੇ ਤੇ ਕੋਈ ਬਹੁਤ ਮਿਹਨਤ ਦਾ ਕੰਮ ਵੀ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਪਣੇ ਪਰਾਂਠੇ ਕਿੰਨੇ ਵਧੀਆ ਸਿੱਕ ਕੇ ਤਿਆਰ ਹੋਇਆ ਹੈ। ਤੁਸੀਂ ਇੱਕ ਵਾਰ ਇਹ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ ਜੀ। ਆਪਣਾ ਪਰਾਂਠਾ ਤਿਆਰ ਹੈ ਜੀ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰ ਦੇਣਾ। ਧੰਨਵਾਦ ਜੀ।